ਦੋ ਕਰੋੜ ਦੀ ਫਿਰੌਤੀ ਮੰਗਣ ਵਾਲੇ ਤਿੰਨ ਚੜੇ ਪੁਲਿਸ ਦੇ ਹੱਥ। ਥਾਣਾ ਮੌੜ ਵਿਖੇ ਮਾਮਲਾ ਦਰਜ ਕਰਕੇ ਕੀਤੇ ਗਏ ਤਿੰਨੇ ਗ੍ਰਿਫਤਾਰ। ਇੱਕ ਡਾਕਟਰ ਤੋਂ ਮੰਗੀ ਗਈ ਸੀ ਫਿਰੌਤੀ। ਬ- ਬਠਿੰਡਾ ਦੇ ਐਸਐਸਪੀ ਦੀਪਕ ਪਾਰਕ ਵੱਲੋਂ ਪ੍ਰੈਸ ਕਾਨਫਰੰਸ ਕਰਦੇ ਹੋਏ ਦੱਸਿਆ ਕਿ ਸੀਆਈਏ ਟੂ ਦੀ ਪੁਲਿਸ ਪਾਰਟੀ ਵੱਲੋਂ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ, ਜਿਸ ਦੇ ਵਿੱਚ ਮੌੜ ਮੰਡੀ ਦੇ ਇੱਕ ਡਾਕਟਰ ਤੋਂ ਕੁਝ ਵਿਅਕਤੀਆਂ ਵੱਲੋਂ ਵਿਦੇਸ਼ੀ ਨੰਬਰ ਤੋਂ ਫੋਨ ਕਰਕੇ ਦੋ ਕਰੋੜ ਦੀ ਫਿਰੌਤੀ ਮੰਗੀ ਗਈ ਸੀ ਅਤੇ ਬਾਅਦ ਦੇ ਵਿੱਚ ਇਹ ਪੰਜਾਹ ਲੱਖ ਤੇ ਵੀ ਆ ਚੁੱਕੇ ਸਨ, ਜਿਸ ਨੂੰ ਲੈ ਕੇ ਪੁਲਿਸ ਨੇ ਮਾਮਲੇ ਨੂੰ ਸੁਲਝਾਉਂਦੇ ਹੋਏ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅਗਲੀ ਕਾਰਵਾਈ ਇਹਨਾਂ ਤੇ ਕੀਤੀ ਜਾ ਰਹੀ ਹੈ। ਹੁਣ ਇਹਨਾਂ ਦਾ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਹੋਰ ਵੀ ਇਹਨਾਂ ਦੇ ਜਿਨ ਆਪਣਾ ਕਿਸੇ ਤੋਂ ਹੋਰ ਫਿਰੌਤੀ ਮੰਗੀ ਹੈ ਜਾਂ ਫਿਰੌਤੀ ਲਈ ਹੈ, ਇਸ ਸੰਬੰਧੀ ਵੀ ਇਹਨਾਂ ਤੋਂ ਜਾਣਕਾਰੀ ਹਾਸਲ ਕੀਤੀ ਜਾਵੇਗੀ। ਅੱਜ ਬਠਿੰਡਾ ਦੇ ਐਸਐਸਪੀ ਦੀਪਕ ਪਾਰਕ ਵੱਲੋਂ ਇਹ ਆਪਣਾ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਇਸ ਤਰ੍ਹਾਂ ਦੇ ਕਿਸੇ ਵੀ ਵਿਅਕਤੀ ਨੂੰ ਉਹਨਾਂ ਵੱਲੋਂ ਬਖਸ਼ਿਆ ਨਹੀਂ ਜਾਵੇਗਾ। ਦੇਖਣ ਨੂੰ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹਨਾਂ ਵਿਅਕਤੀਆਂ ਵੱਲੋਂ ਮੌੜ ਮੰਡੀ ਦੇ ਇੱਕ ਡਾਕਟਰ ਤੋਂ ਦੋ ਕਰੋੜ ਰੁਪਏ ਦੀ ਫਿਰੌਤੀ ਮੰਗੀ ਸੀ ਤੇ ਹੁਣ ਇਹ ਪੁਲਿਸ ਦੇ ਹੱਥ ਚੜ੍ਹ ਚੁੱਕੇ ਹਨ ਤੇ ਪੁਲਿਸ ਹੁਣ ਇਹਨਾਂ ਤੋਂ ਸੀਆਈਏ ਦੇ ਵਿੱਚ ਇਨ- ਇਹਨਾਂ ਨੂੰ ਆਪਾਂ ਲਿਆਈ ਹੈ ਤੇ ਹੁਣ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਹੋਰ ਵੀ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਬਠਿੰਡਾ ਦੇ ਐਸਐਸਪੀ ਦੀਪਕ ਪਾਰਕ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਣੇ ਮੌੜ ਅ, ਇਲਾਕੇ ਦੇ ਵਿੱਚ ਇੱਕ ਵਿਅਕਤੀ ਨੂੰ ਕੁਝ ਦਿਨ ਪਹਿਲਾਂ ਫਿਰੌਤੀ ਦੀ ਕਾਲ ਆਈ ਸੀਗੀ, ਜਿਸ ਦੇ ਵਿੱਚ ਬਾਹਰਲਾ ਇੱਕ ਨੰਬਰ ਆਇਆ ਸੀਗਾ। ਫਿਰ ਬਾਹਰਲੇ ਦੋ ਤਿੰਨ ਨੰਬਰਾਂ ਤੋਂ ਵੱਖ-ਵੱਖ ਕਾਲਾਂ ਕਈ ਦਿਨਾਂ ਤੱਕ ਆਉਂਦੀ ਰਹੀਆਂ, ਜਿਸ ਦੇ ਵਿੱਚ ਪਹਿਲਾਂ ਦੋ ਕਰੋੜ ਦੀ ਫਿਰੌਤੀ ਮੰਗੀ ਜਾ ਰਹੀ ਸੀਗੀ ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਉਹ ਹੌਲੀ-ਹੌਲੀ ਕਰਕੇ ਫਿਰੌਤੀ ਦੀ ਰਕਮ ਘਟ ਕੇ ਪੰਜਾਹ ਲੱਖ ਤੱਕ ਆ ਗਈ ਸੀ। ਤਾਂ ਇਹਦੇ ਵਿੱਚ ਜਿਹੜਾ ਕਾਲਰ ਵਿਅਕਤੀ ਸੀਗਾ, ਉਹਨੇ ਕਿਸੇ ਵੀ ਪਾਰਟਿਕੂਲਰ ਗੈਂਗ ਦਾ ਨਾਮ ਨਹੀਂ ਸੀ ਲਿਆ। ਅਸੀਂ ਐਫ ਆਈ ਆਰ ਦਰਜ ਕਰਕੇ ਸਾਡੀ ਟੀਮਾਂ ਜਿਹੜੀ ਹੈਗੀ, ਸਾਡੇ S P D, D S P D, D S P sub division Maur, C I A the teams ਤੇ ਬਾਕੀ ਸਾਰੇ ਜਿਹੜੇ ਵੀ ਆਪਣੇ ਸਟਾਫ ਵਾਲੇ ਹੈਗੇ, ਉਹ ਕੰਮ ਤੇ ਲੱਗੇ ਸੀਗੇ ਤੇ ਸਾਡਾ ਆਪਰੇਸ਼ਨ ਇਹ ਚੱਲਦਾ ਰਿਹਾ ਕਾਫੀ ਦਿਨ ਤੱਕ। ਫਾਈਨਲੀ ਇਹ ਜਿਹੜੇ ਹੈਗੇ, ਅਸੀਂ ਇਹ ਜਿਹੜਾ ਕਾਲਰ ਸੀਗਾ ਤੇ ਇਹਦੇ ਸਾਥੀ ਸੀਗੇ, ਸਾਰਾ ਮੈਟਰ ਕਰੈਕ ਕਰਨ ਚ ਕਾਮਯਾਬ ਹੋਏ। ਤਾਂ ਇਹ ਅਸਲ 'ਚ ਕਹਾਣੀ ਇਹ ਨਿਕਲੀ ਕਿ ਇੱਕ ਵਿਅਕਤੀ ਸੀਗਾ, ਇੱਕ ਮੁੰਡਾ ਜਿਹੜਾ ਕਿ ਮੌੜ ਤੋਂ ਗਿਆ ਸੀ ਆਈਲੈਟਸ ਕਰਕੇ ਬਾਹਰ। ਤਾਂ ਉਹ ਜਿਹੜਾ ਲੋਕਲ ਵਿਅਕਤੀ ਸੀਗਾ, ਉਹਦੇ ਬਾਰੇ ਜਾਣਕਾਰੀ ਰੱਖਦਾ ਸੀਗਾ। ਬਾਹਰ ਇਹਦੇ ਨਾਲ ਦੇ ਹੋਰ ਜਿਹੜੇ ਮੁੰਡੇ ਉੱਥੇ ਸੀਗੇ, ਉਹਨਾਂ ਨੇ ਮਿਲ ਕੇ ਸਕੀਮ ਬਣਾਈ ਕਿ ਫਿਰੌਤੀ ਕਾਲ ਕਰਕੇ ਜੋ ਹੈ ਪੈਸੇ ਜਿਹੜੇ ਐਂਠਣ ਦੀ ਕੋਸ਼ਿਸ਼ ਕੀਤੀ ਜਾਵੇ। ਤੇ ਉਹਨੇ ਬੜੀ ਸਪੈਸੀਫਿਕ ਜਾਣਕਾਰੀ ਜਿਹੜੀ ਉਹਦੀ ਸੀਗੀ ਉਸ ਵਿਅਕਤੀ ਬਾਰੇ, ਉਹ ਉਹਨੂੰ ਦਿੱਤੀ, ਕਿਉਂਕਿ ਇੱਕ ਲੋਕਲ ਵਿਅਕਤੀ ਇਨਵੋਲਵ ਸੀਗਾ ਤੇ ਉਹਦੇ ਕੋਲ ਕਾਫੀ ਇਹਦੀ ਜਾਣਕਾਰੀ ਸੀ। ਤੇ ਉਸ ਤੋਂ ਬਾਅਦ ਇਹਨਾਂ ਨੇ ਜਿਹੜੇ ਤਿੰਨ ਲੋਕਲ ਸਾਥੀ ਸੀਗੇ, ਜਿਹੜੇ ਪੰਜਾਬ 'ਚ ਰਹਿੰਦੇ ਸੀਗੇ, ਇਹ ਵਿਅਕਤੀ ਤਾਂ ਜਿਹੜੇ ਬੈਠੇ ਹੈ, ਦੋ ਮਾਸਟਰਮਾਈਂਡ ਜਿਹੜੇ ਬਾਹਰ ਬੈਠੇ ਜਿਨ੍ਹਾਂ ਨੇ ਕਾਲਾਂ ਕੀਤੀ, ਇਹਨਾਂ ਦੇ ਤਿੰਨ ਸਾਥੀ ਪੰਜਾਬ ਦੇ ਵਿੱਚ ਸੀਗੇ। ਤਾਂ ਸਾਡੀ ਟੈਕਨੀਕਲ ਇਨਪੁਟ, ਹਿਊਮਨ ਇੰਟੈਲੀਜੈਂਸ ਅਤੇ ਸਾਡੀ ਟੀਮ ਦੀ ਜਿਹੜੀ ਆਪਰੇਸ਼ਨਲ ਜਿਹੜੀ ਹੈ ਕੈਪੇਬਿਲਿਟੀ, ਉਹਦੇ ਕਰਕੇ ਇਹਨਾਂ ਨੇ ਇਹ ਤਿੰਨ ਵਿਅਕਤੀ ਗ੍ਰਿਫਤਾਰ ਕਰ ਲਏ। ਜਿਹੜੇ ਵਿਅਕਤੀ ਗ੍ਰਿਫਤਾਰ ਹੋਏ, ਇਹਨਾਂ ਦੇ ਨਾਂ ਹੈਗੇ ਮਨਿੰਦਰ ਸਿੰਘ ਉਰਫ ਅਮਨ, ਇਹ ਰਹਿਣ ਵਾਲਾ ਹੈਗਾ ਜ਼ਿਲ੍ਹਾ ਐਸਬੀਐਸ ਨਗਰ ਦਾ। ਮਨਪ੍ਰੀਤ ਸਿੰਘ ਉਰਫ ਮਨੀ, ਜੋ ਕਿ ਟੈਕਸੀ ਡਰਾਈਵਰ ਦਾ ਕੰਮ ਕਰਦਾ ਹੈ, ਇਹ ਵੀ ਜ਼ਿਲ੍ਹਾ ਐਸਬੀਐਸ ਨਗਰ ਦਾ ਰਹਿਣ ਵਾਲਾ ਹੈਗਾ। ਜਸਕਰਨ ਸਿੰਘ ਉਰਫ ਲਿਖਾਰੀ, ਇਹ ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈਗਾ। ਇਹਨਾਂ ਤਿੰਨਾਂ ਵਿਅਕਤੀਆਂ ਤੇ ਕੋਈ ਵੀ ਮੁਕੱਦਮਾ ਪਹਿਲਾਂ ਦਰਜ ਨਹੀਂ ਹੈ। ਹਾਲਾਂਕਿ ਤਫਤੀਸ਼ ਦੌਰਾਨ ਅਸੀਂ ਇਹ ਗੱਲ ਜਿਹੜੀ ਹੈਗੀ, ਹੁਣ ਦੌਰਾਨ ਤਫਤੀਸ਼ ਅਸੀਂ ਪਤਾ ਕਰ ਰਹੇ ਹਾਂ ਕਿ ਇਹਨਾਂ ਦੇ ਨਾਲ ਹੋਰ ਕੋਈ ਵਿਅਕਤੀ ਤਾਂ ਜੁੜੇ ਹੋਏ ਨਹੀਂ ਹੈ। ਇਹਨਾਂ ਦਾ ਇਸ ਤਰੀਕੇ ਦਾ ਕੋਈ ਪਹਿਲਾਂ ਇਹਨਾਂ ਨੇ ਕੋਈ ਇਸ ਤਰੀਕੇ ਦਾ ਆਪਰੇਸ਼ਨ ਕੀਤਾ ਹੋਵੇ, ਕਿਸੇ ਨੂੰ ਬੇਵਕੂਫ ਬਣਾ ਕੇ ਗੈਂਗਸਟਰਾਂ ਦੇ ਨਾਂ ਤੇ ਜਾਂ ਇਸ ਤਰੀਕੇ ਦਾ ਕਰਕੇ ਕੋਈ ਫਿਰੌਤੀ ਦੀ ਰਕਮ ਕਿਸੇ ਤੋਂ ਐਂਠੀ ਹੋਵੇ, ਉਹਦੇ ਬਾਰੇ ਅਸੀਂ ਜਾਣਕਾਰੀ ਹਾਸਲ ਕਰ ਰਹੇ ਹਾਂ।
ਜਿਹੜਾ ਮੁੰਡਾ ਸੀ ਉਹ ਦੁਬਈ ਗਿਆ ਹੋਇਆ ਸੀ?
ਦੇਖੋ ਜੀ, ਜਿਹੜੇ ਇਹਨਾਂ ਦੇ ਪਿਛੋਕੜ ਹੈਗਾ, ਉਹ ਸਾਰਾ ਤਫਤੀਸ਼ ਦੇ ਦੌਰਾਨ ਸਾਹਮਣੇ।
ਤਾਂ ਦੇ ਵਿੱਚ ਜਿਹੜਾ ਉਹ ਪਤਾ ਲੱਗਿਆ ਕਿ ਬੰਦਾ ਅਭਿਸ਼ੇਕ ਦਾ
ਜਿਹੜਾ
ਜਿਹੜਾ ਪ੍ਰੋਵਾਈਡ ਕਰਵਾਇਆ
ਡਿਟੇਲਸ, ਨਾਮਾਂ ਦਾ ਖੁਲਾਸਾ ਅਸੀਂ ਉਦੋਂ ਹੀ ਕਰਾਂਗੇ ਜੇ ਸਾਨੂੰ ਕਨਫਰਮ ਹੋ। ਜਿਹੜੇ ਕਨਫਰਮ ਹੋ ਗਏ, ਉਹ ਤੁਸੀਂ ਉਹ ਤੁਹਾਨੂੰ ਦੱਸਾਂਗੇ।
ਉਹ ਤੁਸੀਂ ਇਹਨਾਂ ਨੂੰ ਇਹਨਾਂ ਨੂੰ ਕੋਈ ਪੈਸਾ ਬਰਾਮਦ ਹੋਇਆ ਵੀ ਲੈਣ ਆਏ ਸੀ ਮਨੀ ਐਕਸਚੇਂਜ ਤੋਂ ਜਾਂ ਕਿੱਦਾਂ?
ਐਜ਼ ਸੱਚ ਕੋਈ ਰਿਕਵਰੀ ਨਹੀਂ ਹੈ, ਲੇਕਿਨ ਤਫਤੀਸ਼ ਦੌਰਾਨ ਜੇ ਕੋਈ ਸਾਹਮਣੇ ਆਏਗਾ, ਇਹਨਾਂ ਨੇ ਪਹਿਲਾਂ ਕਿਸੇ ਤਰੀਕੇ ਦੀ ਕੋਈ ਕਿਸੇ ਨਾਲ ਕੀਤੀ ਹੋਏਗੀ ਰਿਕਵਰੀ। ਗੱਡੀ ਦੀ ਰਿਕਵਰੀ ਇੱਕ ਹੈਗੀ ਜਿਸ ਤੇ ਆਏ ਸੀਗੇ, ਉਹ ਆਈ ਟਵੰਟੀ ਕਾਰ ਜਿਹੜੀ ਮਨੀ ਦੀ ਹੈਗੀ ਹੈ, ਉਹ ਅਸੀਂ ਰਿਕਵਰ ਕਰ ਚੁੱਕੇ ਹਾਂ ਤੇ ਬਾਕੀ ਰਿਕਵਰੀ ਤਫਤੀਸ਼ ਦੌਰਾਨ ਹੀ।
ਗ੍ਰਿਫਤਾਰ ਕਿੱਥੋਂ ਕੀਤਾ?
ਇਹ ਗ੍ਰਿਫਤਾਰੀ ਦੀ ਲੋਕੇਸ਼ਨ ਜਿਹੜੀ ਹੈਗੀ ਹੈ, ਉਹ ਆਪਣੇ ਆਪਣੇ ਜ਼ਿਲ੍ਹੇ ਤੋਂ ਹੀ ਦਿੱਤੇ ਜਾਣਗੇ, ਦੱਸਾਂਗੇ ਬਾਅਦ ਸਪੈਸੀਫਿਕ, ਉਹ ਪ੍ਰੈਸ ਨੋਟ ਦੇ ਵਿੱਚ ਤੁਸੀਂ ਦੇਖੋ।
ਸਰ, ਸਰ, ਕਿੰਨੀ ਰਕਮ ਦੀ ਮੰਗ ਕੀਤੀ ਗਈ ਸੀ? ਜਿਹੜੇ ਡਾਕਟਰਸ ਨੇ, ਉਹ ਪ੍ਰਾਈਵੇਟ ਡਾਕਟਰ ਨੇ, ਕਿਸ ਚੀਜ਼ ਦੇ ਡਾਕਟਰ?
ਇਹ ਵਿਅਕਤੀ ਬਾਰੇ ਅਸੀਂ ਕੋਈ ਖੁਲਾਸਾ ਨਹੀਂ ਕਰ ਰਹੇ ਕਿਉਂਕਿ ਉਹਦੀ ਸੀਕ੍ਰੇਸੀ ਇੰਪੋਰਟੈਂਟ ਹੁੰਦੀ, ਉਹ ਅਸੀਂ ਕੁਝ
ਤੇ ਕਾਲ ਕਾਲ ਦਾ ਨੰਬਰ ਤੇ ਚੌਵੀ ਨੰਬਰ ਦੀ ਆਪਣਾ
ਬਾਹਰਲੇ ਨੰਬਰਾਂ ਤੋਂ ਕਾਲ ਆਈ ਸੀ।
ਕਾਲ ਆਈ ਸੀ, WhatsApp ਕਾਲ ਆਈ ਸੀ, ਵਾਇਸ ਕਾਲ ਸੀ?
ਵੱਖ-ਵੱਖ ਵੱਖ-ਵੱਖ ਤਰੀਕੇ ਦੀ ਕਾਲ ਆਈ ਸੀ।
Evidence recording?
ਉਹ ਐਵੀਡੈਂਸ ਤਾਂ ਤਫਤੀਸ਼ ਦੌਰਾਨ ਆਏਗੀ ਨਾ ਜੀ ਸਾਹਮਣੇ।
ਇਹਦੇ ਵਿੱਚ ਇੱਕ ਗੱਲ
ਇਹ ਐਵੀਡੈਂਸ ਕਦੋਂ ਤੱਕ?
ਅਹ ਜਿਹੜਾ ਅਹ ਜੋ ਵੀ ਟਾਈਮਲਾਈਨਸ ਹੈਗੀ ਇਨਵੈਸਟੀਗੇਸ਼ਨ ਦੀ, ਉਹਦੇ ਅਕੋਰਡਿੰਗ, ਐਕਟ ਦੇ ਅਕੋਰਡਿੰਗ ਅਸੀਂ ਪੂਰੀ ਕਰਦੇ
ਟਾਈਮ ਮਹੀਨਾ, ਦੋ ਮਹੀਨਾ,
ਹਾਂ। ਅਹ ਜਿਹੜਾ ਇਹ ਤਾਂ ਐਕਟ ਪਹਿਲਾਂ ਹੀ ਦਰਜ ਹੋ ਗਿਆ ਸੀਗਾ, ਹੈ ਨਾ? This is registered before the new laws, so investigation ਛੇਤੀ ਤੋਂ ਛੇਤੀ ਕਰ ਦਾਂਗੇ ਜੀ ਕੰਪਲੀਟ।
ਸਰ, ਇਹਦੇ ਚ ਜਿਹੜੇ ਤੇ ਪੈਸੇ ਲੈਣਾ ਇਸ ਮਨੀ ਐਕਸਚੇਂਜ ਤੋਂ, ਇਹਦਾ ਕੋਈ
ਦੇਖੋ ਜੀ, ਸਾਡੀ ਆਪਰੇਸ਼ਨਲ ਡਿਟੇਲ ਅਸੀਂ ਸਾਰੇ ਡਿਸਕਲੋਜ਼ ਨਹੀਂ ਕਰ ਸਕਦੇ। ਆਪਰੇਸ਼ਨਲ ਡਿਟੇਲਸ ਹੈਗੀ, ਉਹ ਅਸੀਂ ਕਿੰਨਾ ਕਿੱਦਾਂ ਟਰੇਸ ਕੀਤਾ, ਉਹ ਕੀਤਾ, because ਇਹ ਇਹਦੇ ਨਾਲ
ਸਰ, ਇਹਦੇ ਵਿੱਚ
ਨਹੀਂ, we cannot disclose these operational. Thank you.